ਅੱਜ ਦਾ ਕੈਂਪ ਬਹੁਤ ਹੀ ਯੂਜ਼ਫੁਲ ਰਿਹਾ। ਅੱਜ ਦਾ ਕੈਂਪ ਜਿਹੜਾ ਸੀਗਾ, ਇਹਦਾ ਮੇਨ ਟੌਪਿਕ ਸੀਗਾ ਵਿਮਨ ਹਰਾਸਮੈਂਟ ਤੇ। ਬੜਾ ਹੀ ਚੰਗਾ ਇਨੀਸ਼ੀਏਟਿਵ ਸੀਗਾ ਆਪਣੇ ਸ਼੍ਰੀ ਵਰਿੰਦਰ ਅਗਰਵਾਲ ਜੀ ਦਾ ਤੇ ਸੈਕਟਰੀ ਡੈਪਟੀ ਮਿਸ ਅਨੁਰਾਧਾ ਕਮ ਸੀਜੇਐਮ ਫਿਰੋਜ਼ਪੁਰ ਵੱਲੋਂ ਸੀਗਾ ਤੇ ਬੜਾ ਹੀ ਚੰਗਾ ਸੈਮੀਨਾਰ ਸੀਗਾ। ਬਹੁਤ ਚੰਗਾ ਜਾਗਰੂਕਤਾ ਅ, ਲਈ ਸੀਗਾ ਬੱਚਿਆਂ ਦੀ ਕਿ ਵਿਮਨ ਨਾਲ ਜਿਹੜਾ ਵੀ ਕੁਝ ਹੋ ਰਿਹਾ ਆਪਣੀ ਸੁਸਾਇਟੀ ਦੇ ਵਿੱਚ, ਅੱਜ ਕੱਲ ਵਿਮਨ ਜਿਹੜੀ ਉਹ ਸੇਫ ਨਹੀਂ ਗੀ। ਤੇ ਇਹਦੇ ਰਿਲੇਟਡ ਬੱਚਿਆਂ ਨੂੰ ਵੀ ਜਾਗਰੂਕ ਕੀਤਾ ਗਿਆ ਕਿ ਆਪਾਂ ਕੀ ਕੁਝ ਕਰ ਸਕਦੇ ਹਾਂ ਆਪਣੀ ਸੇਫਟੀ ਲਈ ਤੇ ਆਪਣੀ ਗਵਰਨਮੈਂਟ ਨੂੰ ਆਪਣੀ ਲੀਗਲ ਪਾਲਿਸੀ ਕਿਵੇਂ ਦੀਆਂ ਹੋਣੀਆਂ ਚਾਹੀਦੀਆਂ ਨੇ, ਜਿਹਦੇ ਕਰਕੇ ਆਪਣੀ ਵਿਮਨ ਜਿਹੜੀ ਆ ਉਹ ਸੇਫ ਰਹਿ ਸਕੇ। ਤਾਂ ਬਹੁਤ ਹੀ ਚੰਗਾ ਇਨੀਸ਼ੀਏਟਿਵ ਸੀਗਾ ਤੇ ਆਈ ਐਪਰੀਸ਼ੀਏਟ them ਕਿ ਬਹੁਤ ਚੰਗਾ ਇਨੀਸ਼ੀਏਟਿਵ ਕੀਤਾ ਇਹਨਾਂ ਨੇ ਕਿ ਆਪਣੇ ਸਕੂਲਸ 'ਚ ਐਵੇਂ ਕੈਂਪਸ ਲਗਾ ਰਹੇ, ਐਵੇਂ ਦੇ ਸੈਮੀਨਾਰ ਲਗਾਏ ਜਾ ਰਹੇ ਆ, ਜਿਨ੍ਹਾਂ ਦਾ ਬਹੁਤ ਹੀ ਅੱਗੋਂ ਮਹੱਤਵ ਰਹਿਣ ਵਾਲਾ ਹੈ ਆਪਣੇ ਲਈ ਤੇ ਆਪਣੀ ਆਉਣ ਵਾਲੀ ਜਨਰੇਸ਼ਨਸ ਲਈ ਤੇ ਆਪਣੇ ਅੱਜ ਦੀਆਂ ਗਰਲਸ ਲਈ। Thank you.
ਹਾਂਜੀ, ਮੋਸਟ welcome sir. Sir, ਜੋ ਅੱਜ ਸਾਡੇ ਸਕੂਲ ਦੇ ਵਿੱਚ ਮੈਡਮ ਐਸ਼ਪ੍ਰੀਤ ਕੌਰ ਜੀ ਤੇ ਮੈਡਮ ਸਿਮਰਨ ਜੀ ਆਏ, ਉਹਨਾਂ ਨੇ ਵੂਮਨ ਹਰਾਸਮੈਂਟ ਦੇ ਬਾਰੇ ਕਾਫੀ ਜ਼ਿਆਦਾ ਨੌਲੇਜ ਦਿੱਤੀ। ਕਈ ਕਾਨੂੰਨ ਇਹੋ ਜਿਹੇ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ ਵੀ ਸਾਡੇ ਕੀ ਹੱਕ ਬਣਦੇ, ਕੀ ਸਾਡੇ ਅਧਿਕਾਰ ਆ। ਉਹਨਾਂ ਬਾਰੇ ਬਹੁਤ ਵਧੀਆ ਚਾਨਣਾ ਪਾਇਆ ਉਹਨਾਂ ਨੇ। ਜੋ ਵੀ ਆਸੇ-ਪਾਸੇ ਹੋ ਰਿਹਾ ਹੈ, ਜੋ ਵੀ ਛੋਟੀਆਂ ਬੱਚੀਆਂ ਨਾਲ ਜਾਂ ਔਰਤਾਂ ਨਾਲ ਜੋ ਵੀ ਹੋ ਰਿਹਾ, ਉਹਨਾਂ ਨੇ ਉਸ ਬਾਰੇ ਸਾਨੂੰ ਬਹੁਤ ਵਧੀਆ ਦੱਸਿਆ ਕਿ ਕਿਸ ਤਰ੍ਹਾਂ ਸਾਨੂੰ ਆਪਣੀ ਸ਼ਕਤੀ ਦਾ ਵੀ ਸ਼ਕਤੀ ਦਿਖਾਉਣੀ ਚਾਹੀਦੀ ਹੈ ਔਰ ਸਾਨੂੰ ਕਿਹੜੇ ਕਿਹੜੇ ਕਾਨੂੰਨਾਂ ਦਾ ਸਾਨੂੰ ਸਹਾਰਾ ਲੈਣਾ ਚਾਹੀਦਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਜੀ।
ਅੱਜ ਦੇ ਕੈਂਪ ਦੇ ਥਰੂ ਆਪਾਂ ਜਿਹੜੇ ਬੱਚਿਆਂ ਨੂੰ ਇੱਥੇ ਅਵੇਅਰ ਕਰਨ ਲਈ ਆਏ ਆ, ਅੱਜ ਦੇ ਕੈਂਪ ਦੇ ਥਰੂ ਆਪਾਂ ਬੱਚਿਆਂ ਨੂੰ ਇੱਥੇ ਅਵੇਅਰ ਕਰਨ ਲਈ ਆਏ ਆ, ਜੋ ਵੀ ਉਹਨਾਂ ਨੂੰ ਹਰਾਸਮੈਂਟ ਹੋ ਰਹੀ ਹੈ, ਜੋ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਿਆ ਜਾ ਰਿਹਾ ਹੈ, ਉਹਨਾਂ ਨੂੰ ਜਿਹੜੇ ਲੀਗਲ ਲਾਅ ਬਾਰੇ ਕੁਝ ਵੀ ਅਵੇਅਰ ਨਹੀਂ ਹੈ, ਉਹਦੇ ਅਵੇਅਰ ਕਰਨ ਲਈ ਆਪਾਂ ਉਹਨਾਂ ਨੂੰ ਇੱਥੇ ਆਏ ਆ। ਇੱਥੇ ਆਉਣ ਦਾ ਉਹਨਾਂ ਦਾ ਮੇਨ ਮਕਸਦ ਸੀਗਾ ਜੋ ਵੀ ਇੱਥੇ ਅੱਜ ਜੋ ਵੀ ਗਵਰਨਮੈਂਟ ਦੁਆਰਾ ਜੋ ਵੀ ਉਹਨਾਂ ਲਈ ਟੋਲ ਫ੍ਰੀ ਨੰਬਰ ਬਣਾਏ ਗਏ ਹਨ, ਉਹਨਾਂ ਬਾਰੇ ਉਹਨਾਂ ਨੂੰ ਅਵੇਅਰ ਕਰਨਾ। ਬਹੁਤ ਸਾਰੇ ਜਿਹੜੇ ਗਵਰਨਮੈਂਟ ਵੱਲੋਂ ਸਟੈਪ ਚੱਕੇ ਜਾ ਰਹੇ ਨੇ ਗਰਲਸ ਲਈ, ਉਹਦੇ ਲਈ ਜਿਹੜਾ ਇੱਕ ਟੋਲ ਫ੍ਰੀ ਨੰਬਰ ਹੈ ਵਨ ਫਾਈਵ ਵਨ ਜ਼ੀਰੋ ਜ਼ੀਰੋ, ਇਹਦੇ ਜਿ- ਇਹਦੇ ਥਰੂ ਜਿਹੜਾ ਆਪਾਂ ਗਰਲਸ ਦੀ ਸੇਫਟੀ ਦੀ ਸੇਫਟੀ ਲਈ ਕਾਲ ਕਰ ਸਕਦੀਆਂ ਨੇ। ਹੰਡਰਡ ਨੰਬਰ ਹੈ, ਵਨ ਵਨ ਟੂ ਨੰਬਰ ਹੈ, one one zero nine zero number ਹੈ, ਜਿਸ ਥਰੂ ਜਿਹੜੀ ਗਰਲਸ ਨੇ ਇਹਦੇ ਲਈ ਅਵੇਅਰ ਹੋ ਸਕਦੀਆਂ ਨੇ। ਅੱਜ ਕੱਲ੍ਹ ਜੋ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਡੋਮੈਸਟਿਕ ਵਾਇਲੈਂਸ ਹੋ ਰਿਹਾ, ਉਹਨਾਂ ਨਾਲ ਹਰਾਸਮੈਂਟ ਹੋ ਰਹੀ ਹੈ, ਇਹਦੇ ਲਈ ਬਹੁਤ ਸਾਰੇ ਲਾਅ ਬਣਾਏ ਗਏ ਹਨ, ਪਰ ਜਿਨ੍ਹਾਂ ਬਾਰੇ ਉਹ ਅਵੇਅਰ ਨਹੀਂ ਹਨ, ਜਿਸ ਲਈ ਉਹਨਾਂ ਲਈ ਲਾਅ ਬਣਾਇਆ ਗਿਆ ਹੈ ਤੇ ਉਹਨਾਂ ਨੂੰ ਅਵੇਅਰ ਕਰਨ ਲਈ ਅਸੀਂ ਇੱਥੇ ਆਏ ਹਾਂ। ਜਿਹੜੀ ਸਾਡੀ ਡਿਊਟੀ ਲਾਈ ਹੈ ਉਹਨਾਂ ਨੇ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਵਰਿੰਦਰ ਅਗਰਵਾਲ ਜੀ ਨੇ ਜਿਹੜੀ ਸਾਡੀ ਡਿਊਟੀ ਲਾਈ ਹੈ, ਉਸ ਲਈ ਅਸੀਂ ਇੱਥੇ ਆਏ ਹਾਂ ਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਨੂੰ ਇਸ ਕਾਬਲ ਸਮਝਿਆ।